ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਪਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ। ਪਿੰਡਾਂ ਦੇ ਪਿੰਡ ਰੁੜ੍ਹ ਗਏ, ਪਸ਼ੂ, ਹੋਰ ਵੀ ਕਾਫੀ ਕੁਝ ਕਿਸਾਨਾਂ ਦਾ ਬਰਬਾਦ ਹੋਇਆ, ਫਸਲਾਂ ਬਰਬਾਦ ਹੋਈਆਂ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ, ਸਮਾਜ ਸੇਵੀ ਸੰਸਥਾਵਾਂ ਲਗਾਤਾਰ ਮੁੜ ਤੋਂ ਪੰਜਾਬ ਨੂੰ ਬਚਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰ ਇਹ ਹੜ੍ਹਾਂ ਦੇ ਕਾਰਨ ਕੀ ਨੇ, ਕਿਉਂ ਹਾਲਾਤ ਬਣੇ ਨੇ ਇਸ ਤਰੀਕੇ ਦੇ? ਤਾਂ ਕਈ ਲੋਕ ਇਸ ਨੂੰ ਕੁਦਰਤੀ ਕਰੋਪੀ ਕਹਿੰਦੇ ਨੇ, ਕਈ ਲੋਕ ਇਹ ਕਹਿ ਰਹੇ ਨੇ ਕਿ ਕੁਦਰਤ ਨਾਲ ਛੇੜਛਾੜ ਕੀਤੀ ਹੈ, ਨਦੀਆਂ ਨਾਲਿਆਂ ਨੂੰ ਬੰਦ ਕਰਕੇ ਰੱਖ ਦਿੱਤਾ, ਕਈ ਧਨਾਢ ਬੰਦਿਆਂ ਨੇ ਨਦੀਆਂ ਉੱਤੇ ਕਬਜ਼ੇ ਕਰ ਲਏ, ਜਿਸ ਤੋਂ ਬਾਅਦ ਪਾਣੀ ਦਾ ਵਹਾਅ ਬੰਦ ਹੋ ਗਿਆ, ਉਸ ਤੋਂ ਬਾਅਦ ਫਿਰ ਇਹ ਤਬਾਹੀ ਸ਼ੁਰੂ ਹੋ ਗਈ। ਇਸ ਵੇਲੇ ਜਿਹੜੀ ਤਸਵੀਰ ਤੁਹਾਨੂੰ ਇਹ ਪਾਣੀ ਦਿਖਾ ਰਹੇ ਹਾਂ, ਸੁਮਿਤ ਜ਼ੂਮ ਕਰਕੇ ਦਿਖਾ ਦੇ ਚਾਰੇ ਪਾਸੇ। ਆਹ ਪਾਣੀ ਕੋਈ ਪੰਜਾਬ ਦੇ ਉਹਨਾਂ ਜ਼ਿਲ੍ਹਿਆਂ ਦਾ ਨਹੀਂ, ਜਿਸ ਪਾਸੇ ਅੱਜ ਕੱਲ੍ਹ ਖਬਰਾਂ ਲੱਗ ਰਹੀਆਂ ਨੇ ਕਿ ਹੜ੍ਹ ਆਏ ਹੋਏ ਨੇ। ਭਾਵੇਂ ਆਪਾਂ ਗੁਰਦਾਸਪੁਰ, ਅਜਨਾਲਾ ਜਾਂ ਫਿਰ ਫਾਜ਼ਿਲਕਾ, ਫਿਰੋਜ਼ਪੁਰ, ਉਹਨਾਂ ਇਲਾਕਿਆਂ ਦੀ ਤਸਵੀਰ ਨਹੀਂ ਹੈ। ਕਿਤੇ ਭੁੱਲ ਕੇ ਵੀ ਇਹ ਸਮਝ ਲਓ ਕਿ ਹੜ੍ਹ ਵਾਲੇ ਇਲਾਕੇ 'ਚ ਅਸੀਂ ਖੜ੍ਹੇ ਹਾਂ। ਇਹ ਤਸਵੀਰ ਹੈ ਨਿਊ ਚੰਡੀਗੜ੍ਹ ਇਲਾਕੇ ਦੀ। ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਇਸ ਜਗ੍ਹਾ ਉੱਤੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਕਿ ਕਿਤੇ ਨਾ ਕਿਤੇ ਅਗਰ ਇਹ ਪਾਣੀ ਦਾ ਬੰਨ੍ਹ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਪਿੰਡਾਂ ਦਾ ਹੋਵੇਗਾ। ਪਰ ਇਸ ਪਾਣੀ ਨੂੰ ਕਿਸ ਨੇ ਰੋਕਿਆ ਹੈ, ਕਿਸ ਕਾਰਨ ਰੁਕਿਆ ਹੈ, ਇਹ ਵੀ ਪੂਰੀ ਗੱਲਬਾਤ ਅਸੀਂ ਕਰਾਂਗੇ। ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ। ਪਿੰਡ ਭਗਤ ਮਾਜਰਾ ਪਲਹੇੜੀ ਦੇ ਵਿਚਕਾਰ ਇਹ ਪਾਣੀ ਖੜ੍ਹਿਆ ਹੈ, ਪਰ ਇਹ ਕਾਰਨ ਕੀ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਦੇ ਸਰਪੰਚ ਸਾਡੇ ਨਾਲ ਨੇ ਕੁਲਬੀਰ ਸਿੰਘ। ਕੁਲਬੀਰ ਸਿੰਘ, ਆਪਾਂ ਕਿਹੜੀ ਜਗ੍ਹਾ ਖੜ੍ਹੇ ਆ? ਫਿਰੋਜ਼ਪੁਰ ਹੈ, ਅਜਨਾਲਾ ਹੈ, ਗੁਰਦਾਸਪੁਰ ਹੈ, ਕਿਹੜੀ ਜਗ੍ਹਾ ਇਹ?
ਨਿਊ ਚੰਡੀਗੜ੍ਹ 'ਚ ਹੈ ਜੀ, ਭਗਤ ਮਾਜਰਾ, ਹਾਂਜੀ।
ਪਰ ਇੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਪਾਣੀਓ ਪਾਣੀ ਚਾਰੇ ਪਾਸੇ ਜਿੱਥੇ ਤੱਕ ਨਜ਼ਰ ਵੱਜਦੀ ਹੈ, ਪਾਣੀ ਪਾਣੀ। ਇਹ ਕਿਵੇਂ?
ਇਹ ਕੰਪਨੀਆਂ ਨੇ ਰੋਕਿਆ ਹੋਇਆ ਜੀ ਪਾਣੀ।
ਕਿਹੜੀ ਕੰਪਨੀ ਜੀ?
ਐਲਟਸ ਕੰਪਨੀ ਨੇ ਜੀ।
ਐਲਟਸ ਕੰਪਨੀ।
ਹਾਂਜੀ ਹਾਂ, ਸੜਕਾਂ ਬਣਾ ਕੇ ਜੀ।
ਅੱਛਾ।
ਪਿੱਛੇ ਆ ਬਰਸਾਤੀ ਪਾਣੀ ਨਹੀਂ ਲੰਘਦਾ ਹੁੰਦਾ ਤਾਂ ਸ਼ੁਰੂ ਤੋਂ ਹੀ, ਇਹਨਾਂ ਨੇ ਇਹ ਸੜਕ ਬਣਾ ਕੇ ਬੰਨ੍ਹ ਬਣਾਤਾ ਜੀ ਇੱਕ।
ਇਹ ਕਲੋਨੀ ਪਾਸ ਹੋ ਗਈ?
ਹਾਂਜੀ ਹਾਂ।
ਇਸ ਤੇ?
ਹਾਂਜੀ ਹਾਂ।
ਇਹ ਨਦੀ ਚੋਅ ਸੀ, ਕੁਛ ਕੀ ਸੀ ਇਹ?
ਚੋਆ ਤਾ ਜੀ।
ਚੋਆ ਹੀ ਬੰਦ ਹੋ ਗਿਆ?
ਹਾਂਜੀ ਹਾਂ।
ਪਰ ਇਹ ਪ੍ਰੋਜੈਕਟ ਅਗਰ ਗਮਾਡਾ ਨੇ ਜਾਂ ਕਿਸੇ ਨੇ ਪਾਸ ਕੀਤਾ ਹੈ ਤਾਂ ਕੁਝ ਦੇਖ ਕੇ ਪਾਸ ਕੀਤਾ ਹੋਣਾ, ਪਰ ਚੋਅ ਕਿਵੇਂ ਬੰਦ ਹੋ ਗਈ ਫਿਰ? ਉਦੋਂ ਨਹੀਂ ਇਤਰਾਜ਼ ਕੀਤਾ ਤੁਹਾਡੇ ਪਿੰਡ ਵਾਲਿਆਂ ਨੇ?
ਨਹੀਂ ਜੀ, ਇਤਰਾਜ਼ ਬਹੁਤ ਕਰਿਆ ਜੀ, ਡੀਸੀ ਕੋਲ, ਸਾਰੇ ਕਿਤੇ, ਐਸਡੀਐਮ ਦੇ ਵੀ ਗਏ ਆ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਪਿਛਲੀਆਂ ਪੰਚਾਇਤਾਂ ਦੀ ਜੀ। ਹੁਣ ਸਾਡੀਆਂ ਫਸਲਾਂ ਵੀ ਡੁੱਬ ਕੇ ਮਰ ਰਹੀਆਂ ਜੀ ਪਿੱਛੇ ਹਰ ਸਾਲ।
ਤੇ ਹੁਣ ਕੀ ਕੋਈ ਗੱਲਬਾਤ ਹੋਈ ਇਹਨਾਂ ਕੰਪਨੀਆਂ ਨਾਲ, ਕੀ ਤੁਹਾਨੂੰ ਭਰੋਸਾ ਦੇ ਰਹੇ ਨੇ?
ਭਰੋਸਾ ਦਿੰਦੇ ਹਰ ਸਾਲ, ਅਸੀਂ ਕਹਿੰਦੇ ਵੀ ਇੱਥੇ ਪਾਈਪ ਦੱਬਿਆ ਜਾਵੇ ਜਾਂ ਕੁਝ ਵੀ। ਹੁਣ ਵੀ ਗੱਲ ਹੋਈ ਤੀ, ਇਹ ਕਹਿੰਦੇ ਵੀ ਅਸੀਂ ਨਿਕਾਸੀ ਕਰੂੰਗੇ ਪਾਣੀ ਦੀ। ਹਰ ਵਾਰ ਕਹਿ ਦਿੰਦੇ ਵੀ ਅਸੀਂ ਪਾਣੀ ਸੁੱਕੇ ਤੇ ਬਾਅਦ ਕਰੂੰਗੇ, ਜਦੋਂ ਪਾਣੀ ਖਤਮ ਹੋ ਗਿਆ। ਉਹ ਤੋਂ ਬਾਅਦ ਫੇਰ ਇਹ ਸੌਂ ਜਾਂਦੇ ਆ, ਜਦੋਂ ਬਰਸਾਤ ਆਉਂਦੀ ਹੈ ਫੇਰ ਜਾਗਦੇ ਆ ਇਹਨਾਂ।
ਹੁਣ ਡਰ ਕਾਹਦਾ ਤੁਹਾਨੂੰ ਫਿਰ ਇਸ ਪਾਣੀ ਦੇ ਖੜ੍ਹੇ ਦਾ?
ਇਹੀ ਹੈ ਜੀ, ਪਾਣੀ ਟੁੱਟ ਜਾਵੇ। 15-16 ਕਿੱਲਿਆਂ ਵਿੱਚ 10-10 ਫੁੱਟ ਪਾਣੀ ਖੜਾ ਜੀ।
ਨੀਚੇ ਕਿਹੜੇ ਪਿੰਡਾਂ ਨੂੰ ਮਾਰ ਕਰੇਗਾ ਜੀ ਇਹ?
ਪਲਹੇੜੀ ਪਿੰਡ ਨੂੰ ਮਾਰ ਕਰੂਗਾ ਜੀ ਸਭ ਤੋਂ ਜ਼ਿਆਦਾ, ਹਾਂਜੀ ਹਾਂ।
ਇਹਦੇ ਵਾਸਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਨਹੀਂ ਜੀ।
ਤੁਸੀਂ ਕਿਤੇ ਦਿੱਤਾ ਵੀ ਹੈ, ਕਿਤੇ ਲਿਖਤੀ ਜਾਂ ਕਿਤੇ ਅਫਸਰਾਂ ਨੂੰ ਕਿਹਾ ਇਸ ਬਾਰੇ ਕਿ ਭਾਈ ਪਾਣੀ ਖੜ੍ਹਿਆ ਇੱਥੇ, ਕੰਪਨੀ ਰੋਕਿਆ ਹੋਇਆ?
ਇਹ ਜੀ ਐਸਡੀਐਮ ਦੇ ਉਹ ਪਲਹੇੜੀ ਵਾਲੀ, ਪਲਹੇੜੀ ਤੋਂ ਰੁੜਕੀ ਇੱਥੇ ਟੱਪਰੀਆਂ ਨੂੰ ਸੜਕ ਜਾਂਦੀ, ਉਹਦੇ ਵਾਸਤੇ ਕ੍ਰੋਸਿੰਗ ਮੰਗੀ ਤੀ। ਐਲਟਸ ਵਾਲੀ ਆਏ ਤੇ ਉਹ ਕਹਿੰਦੇ ਵੀ ਸਾਨੂੰ ਉਹਦੀ ਕ੍ਰੋਸਿੰਗ ਲੈ ਕੇ ਦੇ ਦਿਓ, ਫਿਰ ਅਸੀਂ ਪਾਣੀ ਕੱਢ ਦਵਾਂਗੇ। ਇਹ ਬਸ ਆਪਣੇ ਪਲਾਟਾਂ ਪਲਾਟਾਂ ਦਾ ਪਾਣੀ ਕੱਢੀ ਜਾ ਰਹੇ ਹੈ ਇੱਧਰ।
ਜਦੋਂ ਬਰਸਾਤ ਪਈ ਹੈ, ਇਹ ਪਾਣੀ ਕਿਸੇ ਦੇ ਘਰ ਵੀ ਵੜਿਆ, ਕੋਈ ਨੁਕਸਾਨ ਵੀ ਹੋਇਆ ਇਸ ਕਾਰਨ?
ਇਹਨਾਂ ਘਰਾਂ 'ਚ ਵੜ ਰਿਹਾ ਜੀ, ਇਹ ਕੰਪਨੀ ਨੇ ਕੱਟੇ ਹੋਏ ਪਲਾਟ।
ਉਹਨਾਂ ਨੂੰ ਖਤਰਾ।
ਉਹਨਾਂ ਨੂੰ ਖਤਰਾ ਹੈ ਜੀ।
ਜਿਨ੍ਹਾਂ ਨੂੰ ਪਲਾਟ ਦਿੱਤੇ ਨੇ, ਉਹਨਾਂ ਨੂੰ ਖਤਰਾ ਬਣ ਗਿਆ ਪਾਣੀ ਪਰ ਜਿਹੜੀਆਂ ਜਿਸ ਤਰੀਕੇ ਨਾਲ ਬਰਸਾਤਾਂ ਪਈਆਂ ਨੇ, ਜਦ ਲੱਗਦਾ ਕਿ ਇਸ ਤਰੀਕੇ ਨਾਲ ਕੁਦਰਤ ਨਾਲ ਛੇੜਛਾੜ ਹੋਈ ਹੈ, ਚੋਆਂ ਨੂੰ ਬੰਦ ਕਰਤਾ, ਨਦੀਆਂ ਨੂੰ ਨਾਲੇ ਬਣਾ ਕੇ ਰੱਖ ਦਿੱਤਾ, ਤਾਂ ਕਰਕੇ ਇਸ ਤਰੀਕੇ ਦੇ ਹਾਲਾਤ ਪੈਦਾ ਹੋ ਰਹੇ ਨੇ।
ਉਹਨਾਂ ਨੂੰ ਖਤਰਾ ਬਣ ਗਿਆ, ਹਾਂਜੀ। ਹਾਂਜੀ, ਹਾਂਜੀ, ਇਹ ਉਹੀ ਚੱਕਰ ਹੈ ਜੀ, ਨਦੀਆਂ ਨਾਲੇ ਤੰਗ ਹੋਈ ਜਾ ਰਹੇ ਹੈ ਜੀ। ਪਾਣੀ ਆਉਂਦਾ ਪਿੱਛੇ ਤੇ 8-10 ਪਿੰਡਾਂ ਦਾ ਜੀ ਇਹ।
ਸਾਰਾ?
ਹਾਂਜੀ ਹਾਂ, ਸ਼ੁਰੂ ਤੋਂ ਹੀ ਆਉਂਦਾ ਆ ਰਿਹਾ ਜੀ। ਇਹ ਜਾ ਕੇ ਰੁੜਕੀ ਵਾਲੀ ਨਹਿਰ ਵਿੱਚ ਗਿਰਦਾ ਤਾ ਪਹਿਲਾਂ।
ਹੁਣ ਤਾਂ ਬਿਮਾਰੀਆਂ ਦਾ ਵੱਡਾ ਖਤਰਾ ਹੈ, ਕਿਉਂਕਿ ਕਾਫੀ ਇਸ ਦੇ ਵਿੱਚ ਪਸ਼ੂ ਜਾਂ ਫਿਰ ਜਾਨਵਰ ਮਰੇ ਹੋਏ ਦਿਖ ਰਹੇ ਹਾਂ ਅਸੀਂ, ਦੂਜੇ ਪਾਸੇ ਕਾਫੀ ਬਦਬੂ ਵੀ ਮਾਰ ਰਹੀ ਹੈ। ਇਹ ਤਾਂ ਬਿਮਾਰੀ ਦਾ ਖਤਰਾ ਬਹੁਤ ਵੱਡਾ ਹੈ।
ਹਾਂਜੀ ਹਾਂ, ਖਤਰਾ ਤਾਂ ਹੈ ਹੀ ਹੈ ਜੀ, ਸਿਹਤ ਸਮੱਸਿਆਵਾਂ ਪੈਦਾ ਹੋਣਗੀਆਂ ਜੀ ਇਹਦੇ ਨਾਲ।
ਕੋਈ ਆਇਆ ਨਹੀਂ ਦੇਖਣ ਇੱਥੇ?
ਨਹੀਂ ਜੀ।
ਤਾਂ ਹੋਰ ਵੀ ਸਾਡੇ ਨਾਲ ਮੋਹਤਬਰ ਬੰਦੇ ਨੇ। ਤਾਂ ਬਾਈ ਜੀ, ਕੀ ਹਾਲਾਤ ਬਣ ਗਏ?
ਤੁਸੀਂ ਦੇਖ ਰਹੇ ਜੀ, ਹਾਲਾਤ ਬਹੁਤ ਮਾੜੇ ਹੈ। ਕੰਪਨੀਆਂ ਦਾ ਕਿਸੇ ਦਾ ਧਿਆਨ ਨਹੀਂ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਹੈ। ਤੇ ਅਗਰ ਇਹ ਪਾਣੀ ਖੜਿਆ ਰਿਹਾ ਤਾਂ ਬਿਮਾਰੀਆਂ ਫੈਲਣ ਦਾ ਖਤਰਾ ਹੈ। ਪਿੱਛੇ ਕੰਪਨੀ ਨੇ ਇਹ ਬਰਸਾਤੀ ਚੋਅ 'ਚ ਆਪਣੇ ਪਲਾਟ ਕੱਟ ਕੇ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਆਪਣਾ ਪਾਸਾ ਹੋ ਗਏ। ਕੋਈ ਇਸ ਪਾਸੇ ਵੱਲ ਧਿਆਨ ਨਹੀਂ ਦੇ ਰਿਹਾ। ਇਹ ਜਿਹੜੀਆਂ ਇੱਥੇ ਚਾਰ ਪੰਜ ਕੋਠੀਆਂ ਬਣੀਆਂ ਹੋਈਆਂ ਹੈ, ਉਹਨਾਂ 'ਚ ਪਾਣੀ ਵੜਿਆ ਹੈ। ਇਹਨਾਂ ਲੋਕਾਂ ਨੇ ਐਸਡੀਐਮ ਸਾਹਿਬ ਦੇ ਵੀ ਜਾ ਕੇ ਦਰਖਾਸਤ ਦਿੱਤੀ ਸੀ, ਪਰ ਇੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਪਾਣੀ ਕਢਵਾਇਆ ਜਾਵੇ ਤਾਂ ਲੋਕਾਂ ਦੀ ਜਾਨ ਮਾਲ ਦਾ ਖਤਰਾ ਜੋ ਬਣਿਆ, ਉਹ ਤੋਂ ਬਚਾਇਆ ਹੋਵੇ।
ਪਾਣੀ ਬਹੁਤ ਖੜਿਆ ਹੈ, ਪਰ ਲੱਗਦਾ ਕਿ ਨੀਚੇ ਫਸਲਾਂ ਨੂੰ, ਪਿੰਡ ਨੂੰ ਵੀ, ਜੈਸੇ ਪਲਹੇੜੀ ਨੂੰ ਬਹੁਤ ਵੱਡੀ ਮਾਰ ਪੈ ਗਈ ਇਸ ਪਾਣੀ ਦੀ।
ਇਹਦੀ ਬਹੁਤ ਵੱਡੀ ਮਾਰ ਪਊਗੀ ਜੀ। ਪਿੱਛੇ ਫਸਲਾਂ ਸੀਗੀਆਂ, ਜਿਨ੍ਹਾਂ ਦੀਆਂ ਪਿੱਛੇ ਫਸਲਾਂ ਸੀ, ਉਹ ਡੁੱਬ ਚੁੱਕੀਆਂ ਏ। ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਜੀ।
ਤਾਂ ਹੁਣ ਕੀ ਮੰਗ ਹੈ ਪ੍ਰਸ਼ਾਸਨ ਨੂੰ ਤੁਹਾਡੀ ਕਿ ਜਿਹੜਾ ਇਸ ਤਰੀਕੇ ਨਾਲ ਦੇਖੋ ਬਿਮਾਰੀਆਂ ਪੈਦਾ ਹੋਣੀਆਂ, ਤਾਂ ਪਸ਼ੂ ਵੀ ਕਾਫੀ ਮਰੇ ਹੋਏ ਨੇ ਵਿੱਚ, ਕਾਫੀ ਕੁਝ ਹੁੰਦਾ ਕਿ ਇਸ ਤਰੀਕੇ ਦੀ ਬਿਮਾਰੀਆਂ ਨਿਕਲਦੀਆਂ ਨੇ ਬਰਸਾਤ ਤੋਂ ਬਾਅਦ, ਤਾਂ ਕੀ ਹਾਲਾਤ ਬਣ ਗਏ?
ਹਾਲਾਤ ਤਾਂ ਇਹੀ, ਹਾਲਾਤ ਬਹੁਤ ਮਾੜੇ ਆ ਜੀ। ਮੰਗ ਤਾਂ ਇਹੀ ਹੈ ਜੀ, ਇਹਦਾ ਕੋਈ ਪਰਮਾਨੈਂਟ ਹੱਲ ਕੀਤਾ ਜਾਵੇ। ਹਰੇਕ ਸਾਲ ਇਦਾਂ ਹੀ ਪਾਣੀ ਖੜਦਾ, ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਬਾਈ ਹੋਰ ਵੀ ਸਾਡੇ ਨਾਲ ਨੇ। ਬਾਈ ਜੀ, ਕਿੰਨੇ ਕੁ ਹਾਲਾਤ ਮਾੜੇ ਨੇ? ਕੰਪਨੀਆਂ ਆਈਆਂ, ਕਰੋੜਾਂ ਦੇ ਕਿੱਲੇ ਹੋ ਗਏ ਤੁਹਾਡੇ, ਪਰ ਕਿਤੇ ਨਾ ਕਿਤੇ ਇਹ ਵੀ ਤੁਹਾਨੂੰ ਨੁਕਸਾਨ ਬਹੁਤ ਵੱਡਾ ਝੱਲਣਾ ਪੈ ਰਿਹਾ, ਕਿਉਂਕਿ ਪਹਿਲਾਂ ਪਾਣੀ ਦਾ ਵਹਾਅ ਸੀ, ਆਪਣੇ ਆਪ ਨਿਕਲਦਾ ਸੀ, ਪਰ ਹੁਣ ਜਦੋਂ ਤੋਂ ਰੋਕਿਆ ਪਾਣੀ, ਉਸ ਤੋਂ ਬਾਅਦ ਖਤਰਾ ਵੀ ਤੁਹਾਡੇ ਪਿੰਡਾਂ ਨੂੰ ਬਣ ਗਿਆ।
ਬਿਲਕੁਲ ਜੀ, ਬਣ ਗਿਆ ਜੀ। ਆਹ ਦੇਖੋ, ਆਹ ਬੰਦ ਕੀਤਾ ਜੀ ਇੱਥੇ। ਇੱਥੇ ਪਾਣੀ ਨਿਕਲਦਾ ਬੰਦ ਕੀਤਾ ਹੋਇਆ ਜੀ।
ਆਹ ਬੰਦ ਵੀ ਕੀਤਾ, ਦੇਖੋ ਤੁਸੀਂ ਪਾਣੀ। ਬਾਈ ਜੀ, ਇੱਧਰ ਸਾਈਡ ਤੇ ਹੋ ਜਾਓ। ਆਹ ਦੇਖੋ, ਆਹ ਤੁਸੀਂ ਦੇਖੋ ਕਿ ਪਾਣੀ ਨੂੰ ਨਿਕਲਣ ਤੋਂ ਰੋਕ ਦਿੱਤਾ ਹੈ, ਮਿੱਟੀ ਲਗਾ ਦਿੱਤੀ ਹੈ ਜੇਸੀਬੀ ਮਸ਼ੀਨ ਦੇ ਨਾਲ, ਕਿਸੇ ਹੋਰ ਤਰੀਕੇ ਦੇ ਨਾਲ। ਕੰਪਨੀ ਰੋਕਿਆ?
ਹਾਂਜੀ, ਹਾਂਜੀ। ਆਲਟ ਮਹਿੰਗੇ ਭਾਅ ਦੇ ਆਪਣੇ ਪਲਾਟ ਵੇਚਤੇ। ਇਹ ਬਰਸਾਤੀ ਚੋਅ ਹੈ, ਚੋਅ ਦੇ ਵਿੱਚ ਹੀ ਪਲਾਟ ਕੱਟ ਕੇ ਵੇਚੇ ਹੋਏ ਨੇ। ਗਮਾਡਾ ਨੇ ਪਾਸ ਕਰਤਾ ਪ੍ਰੋਜੈਕਟ, ਕਿਵੇਂ ਕਰਤਾ? ਕੋਈ ਗਮਾਡਾ ਦਾ ਅਧਿਕਾਰੀ ਨਹੀਂ ਦੇਖਣ ਆਉਂਦਾ, ਕੋਈ ਕੁਛ ਨਹੀਂ ਹੈ ਜੀ।
ਹੈਲੋ।
ਹਾਂਜੀ।
ਐਸਡੀਓ ਸ਼ੁਭਮ, ਹਾਂਜੀ, ਸ਼ੁਭਮ ਗੋਇਲ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਕੀ ਹਾਲ ਹੈ ਸਰ?
ਠੀਕ ਹੈ ਸਰ, ਠੀਕ ਹੈ, ਤੁਸੀਂ ਸੁਣਾਓ?
ਸਰ, ਮੈਂ ਨਿਊ ਚੰਡੀਗੜ੍ਹ ਏਰੀਆ 'ਚ ਖੜ੍ਹਿਆ ਜੀ, ਭਗਤ ਮਾਜਰਾ ਪਲਹੇੜੀ ਦੇ ਵਿਚਕਾਰ ਇੱਕ ਜਗ੍ਹਾ ਪਾਣੀ ਖੜ੍ਹਿਆ ਬਹੁਤ ਜ਼ਿਆਦਾ, ਜਿੱਥੇ ਕਿ ਚੋਅ ਜਾਂਦਾ ਨਿਕਲਦਾ ਹੈ, ਉਹ ਚੋਅ ਦਾ ਪਾਣੀ ਰੁਕਿਆ ਹੋਇਆ ਕਾਫੀ। ਦੱਸਿਆ ਕਿ ਕੋਈ ਕੰਪਨੀ ਆ ਰਿਹਾ, ਜਿੱਥੇ ਕਿ ਲੋਕਾਂ ਵੱਲੋਂ ਦੱਸਿਆ ਰਿਹਾ ਕਿ ਕਾਫੀ ਵੱਡਾ ਖਤਰਾ ਉਹਨਾਂ ਦੀ ਫਸਲਾਂ ਨੂੰ ਤੇ ਨਾਲ ਉਹਨਾਂ ਦੇ ਘਰਾਂ ਨੂੰ, ਜਿਹਨਾਂ 'ਚ ਪਾਣੀ ਵੜ ਸਕਦਾ ਹੈ। ਤਾਂ ਇਸ ਵਾਸਤੇ ਡੀਸੀ ਮੋਹਾਲੀ ਨੂੰ ਵੀ ਅਸੀਂ ਹੁਣੇ ਭੇਜੀ ਹੈ ਵੀਡੀਓ ਬਣਾ ਕੇ, ਇਸ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ ਜੀ?
ਪਲਹੇੜੀ ਦੀ ਗੱਲ ਕਰਦੇ ਹੋ ਤੁਸੀਂ?
ਸਰ, ਪਲਹੇੜੀ ਹਰ ਭਗਤ ਮਾਜਰੇ ਦੇ ਵਿਚਕਾਰ ਹੈ ਜੀ, ਆਲਟਸ ਕੰਪਨੀ ਇੱਕ ਚੋਅ ਵਿੱਚੋਂ ਨਿਕਲਦਾ ਹੈ, ਉੱਥੇ ਪਾਣੀ ਰੁਕਿਆ ਹੋਇਆ ਕਾਫੀ, ਘੱਟੋ ਘੱਟ ਜ਼ਿਆਦਾ ਨਹੀਂ ਤਾਂ 5-6 ਏਕੜ ਜ਼ਮੀਨ ਵੀ ਖਰਾਬ ਹੋ ਗਈ, ਦੂਜੇ ਪਾਸੇ ਨੀਚੇ ਵੀ ਕਾਫੀ ਮਾਰ ਪੈ ਸਕਦੀ ਪਾਣੀ ਦੀ।
ਆਲਰੇਡੀ ਐਕਸੀਅਨ ਸਾਹਿਬ ਵੀ ਆਏ ਸੀਗੇ ਸਾਡੇ।
ਹਾਂਜੀ।
ਅਸੀਂ ਉੱਥੇ ਆ ਕੇ, ਅਸੀਂ ਉੱਥੇ ਸਾਈਟ ਵਿਜ਼ਿਟ ਕਰ ਲਈ ਹੈ, ਅਸੀਂ ਆਏ ਸੀਗੇ, ਐਕਸੀਅਨ ਸਾਹਿਬ ਵੀ ਆ ਕੇ ਗਏ ਸੀਗੇ।
ਹਾਂਜੀ।
ਪਿੰਡ ਦੇ ਜਿੰਨੇ ਵੀ ਬੰਦੇ, ਐਕਚੁਅਲੀ ਉੱਥੇ ਮੇਨ ਇਸ਼ੂ ਪਤਾ ਕੀ ਹੈਗਾ? ਹਾਂਜੀ। ਉੱਥੇ ਇਸ਼ੂ ਇਹ ਆ ਰਿਹਾ, ਜਿਹੜਾ ਪਿੱਛੇ ਸੁਸਾਇਟੀ ਬਣੀ ਵੀ ਹੈ ਇੱਕ ਜੀਬੀ ਅਸਟੇਟ ਕਰਕੇ।
ਅੱਛਾ ਜੀ।
ਉਹ ਸੁਸਾਇਟੀ ਦੇ ਜਿੰਨੇ ਵੀ ਮਤਲਬ ਸੀਵਰੇਜ ਦਾ ਪਾਣੀ ਹੈਗਾ ਨਾ, ਉਹ ਪਾਣੀ ਦੀ ਉਹਨਾਂ ਨੇ ਨਿਕਾਸੀ ਨਹੀਂ ਸਹੀ ਕਰੀ ਹੋਈ।
ਹਾਂਜੀ।
ਉਹਨਾਂ ਨੇ ਉਹਦੇ ਰਿਗਾਰਡਿੰਗ ਕੀ ਕੀਤਾ ਹੋਇਆ ਹੈਗਾ ਆਪਣਾ, ਮਤਲਬ ਜਿਹੜਾ ਐਸਟੀਪੀ ਪਲਾਂਟ ਹੈਗਾ, ਇੱਕ ਤਾਂ ਉਹਦੀ ਕਪੈਸਿਟੀ ਘੱਟ ਦਾ ਲਾਇਆ ਹੋਇਆ ਹੈਗਾ।
ਹਾਂਜੀ।
ਉੱਥੇ 10 ਐਮਐਲਡੀ ਦਾ ਚਾਹੀਦਾ, 2.5 ਦਾ ਲਾਇਆ ਹੋਇਆ ਹੈਗਾ। ਤੇ ਉਹਨਾਂ ਨੇ ਪਾਣੀ ਇੱਧਰ ਨੂੰ ਛੱਡਿਆ ਹੋਇਆ। ਅਸੀਂ ਆਪਣੇ ਲੈਵਲ ਤੇ, ਹਾਲਾਂਕਿ ਏਰੀਆ ਐਮਸੀ ਦੇ ਅਧੀਨ ਆਉਂਦਾ ਹੈਗਾ, ਤਾਂ ਪਰ ਅਸੀਂ ਆਪਣੇ ਲੈਵਲ ਤੇ ਨਾ ਮਤਲਬ ਜਿਹੜਾ ਬੁਲਾ ਕੇ ਉਹਨਾਂ ਨਾਲ ਕੋਆਰਡੀਨੇਟ ਕਰਕੇ ਉੱਥੇ ਪੰਪ ਮਸ਼ੀਨਾਂ ਵਗੈਰਾ ਭਿਜਵਾਈਆਂ ਸੀਗੀਆਂ ਪਾਣੀ ਕਢਾਉਣ ਦੇ ਲਈ।
ਹਾਂਜੀ।
ਤੇ ਕੁਛ ਪਾਣੀ ਨਿਕਲਿਆ ਵੀ ਸੀਗਾ, ਤੇ ਇਹ ਕਹਿਣ ਲੱਗੇ ਸਾਨੂੰ ਆਪਣਾ ਪਿੰਡ ਵਾਲੇ, ਇਹਨਾਂ ਦੇ ਬੰਦੇ ਇਕੱਠੇ ਹੋ ਗਏ ਵੀ ਅਸੀਂ, ਉਹਨਾਂ ਨੇ ਮਨਾ ਰੋਕਤਾ, ਉਸ ਤੋਂ ਬਾਅਦ ਕੰਮ ਇਕੱਠਿਆਂ ਨੇ ਹੋ ਕੇ
ਸਰ, ਇੱਥੇ ਨਾ ਪੰਚਾਇਤ ਮੇਰੇ ਕੋਲੇ ਖੜ੍ਹੀ ਹੈ ਭਗਤ ਮਾਜਰੇ ਦੀ, ਤੇ ਦੂਜੇ ਪਾਸੇ ਇੱਥੇ ਨਾ ਜਿਹੜਾ ਪਾਣੀ ਨਿਕਲਦਾ, ਤੁਸੀਂ ਕਹਿ ਰਹੇ ਸੀ ਕਿ ਕਢਵਾਉਣ ਵਾਸਤੇ ਕੋਸ਼ਿਸ਼ ਕੀਤੀ ਵਿੱਚ ਨੂੰ ਰਾਸਤੇ ਦੀ, ਉੱਥੇ ਫੇਰ ਮਿੱਟੀ ਲਗਾ ਕੇ ਬੰਦ ਕਰਤਾ ਜੀ ਪਾਣੀ ਨਿਕਲਣਾ, ਉਹ ਜਿਹੜਾ ਚੋਅ 'ਚ ਨਿਕਲਦਾ ਸੀ।
ਨਹੀਂ, ਦੁਬਾਰਾ ਬੰਦ ਕਰਤਾ ਇਹਨਾਂ ਨੇ?
ਦੁਬਾਰੇ ਬੰਦ ਕੀਤਾ ਹੋਇਆ ਜੀ।
ਕੰਪਨੀ ਜੀਬੀ ਅਸਟੇਟ ਦੀ ਗੱਲ ਕਰਦੇ ਹੋ?
ਨਹੀਂ, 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 ਆਲਟਸ ਕੰਪਨੀ ਸਰ, ਆਲਟਸ ਕੰਪਨੀ ਹੈ, ਜੀਪੀਸੀ ਉਹ ਨਹੀਂ ਜੀ, ਉਹ ਨਹੀਂ ਹੈ। ਇਹ ਭਗਤ ਮਾਜਰਾ ਤੇ ਨਾਲ ਪਲਹੇੜੀ ਦੇ ਵਿਚਕਾਰ ਇੱਕ ਆਲਟਸ ਕੰਪਨੀ ਪੈਂਦੀ ਹੈ।
ਅੱਛਾ, ਤੁਸੀਂ ਮੈਨੂੰ ਇਦਾਂ ਕਰੋ, ਇੱਕ ਵਾਰੀ ਮੈਨੂੰ ਵੀਡੀਓ ਭੇਜੋ, ਮੈਂ ਦੇਖਦਾ।
ਮੈਂ ਵੀਡੀਓ ਭੇਜ ਦਿੰਦਾ ਤੁਹਾਨੂੰ, ਲੋਕੇਸ਼ਨ ਭੇਜ ਦਿੰਦਾ, ਤੇ ਇਹਦੇ ਬਾਰੇ ਹੱਲ ਕਰੋ। ਲੋਕਾਂ ਨੂੰ ਬਿਮਾਰੀਆਂ ਦਾ ਵੀ ਖਤਰਾ ਹੈ ਜੀ, ਨੀਚੇ ਫਸਲਾਂ ਨੂੰ ਵੀ ਬਹੁਤ ਖਤਰਾ ਹੈ।
ਕੋਈ ਨਹੀਂ, ਭੇਜੋ, ਮੈਂ ਚੈੱਕ ਕਰਾ ਲੈਂਦਾ। ਅਸੀਂ ਦੇਖਿਆ ਹੋਇਆ ਆਲਰੇਡੀ, ਮੈਨੂੰ ਲੱਗਦਾ ਉਹੀ ਪੁਆਇੰਟ ਹੋਣਾ, ਪਰ ਤੁਸੀਂ ਭੇਜ ਦਿਓ, ਮੈਂ ਦੇਖ ਲੈਂਦਾ ਹੈਗਾ।
ਠੀਕ, ਠੀਕ, ਠੀਕ ਹੈ ਸਰ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਐਸਡੀਓ ਸ਼ੁਭਮ ਗੋਇਲ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਮੌਕੇ ਤੇ ਵਿਜ਼ਿਟ ਕਰਾਂਗੇ। ਪਹਿਲਾਂ ਵੀ ਇੱਕ ਦੋ ਇਸ ਤਰੀਕੇ ਦੀ ਪ੍ਰੋਬਲਮ ਆਈ ਸੀ, ਉੱਥੇ ਅਸੀਂ ਪਹੁੰਚੇ ਸੀ, ਤਾਂ ਦੋ ਤਿੰਨ ਕੰਪਨੀਆਂ ਜੋ ਰੌਲਾ ਚੱਲ ਰਿਹਾ ਹੈ, ਐਸਟੀਪੀ ਪਲਾਂਟ ਦਾ ਰੌਲਾ ਚੱਲ ਰਿਹਾ ਹੈ, ਉਸ ਨੂੰ ਦੇਖ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਵੀ ਜਿਹੜਾ ਮੁਸ਼ਕਲ ਹੈ ਪਾਣੀ ਦੀ। ਬਿਲਕੁਲ, ਤੁਸੀਂ ਦੇਖੋ ਕਿ ਪਹਿਲਾਂ ਮੈਂ ਹਾਲਾਤ ਦਿਖਾ, ਸੁਮਿਤ, ਆਹ ਦਿਖਾ ਦਿਓ, ਆਹ ਚੋਅ ਹੈ ਜਿਹੜੀ ਇਸ ਪਾਸੇ ਤੋਂ ਜਾਂਦੀ ਸੀ ਤਾਂ ਇਹ ਚੋਅ ਨਿਕਲਦੀ ਸੀ, ਇਸ ਦੇ ਵਿੱਚ ਵੀ ਕਾਫੀ ਪਾਣੀ ਖੜ੍ਹਿਆ ਹੈ, ਇਹ ਵੀ ਅੱਗੋਂ ਬੰਦ ਕੀਤਾ ਹੋਇਆ ਪਾਣੀ। ਤੇ ਦੂਜੇ ਪਾਸੇ ਇਹ ਵੀ ਪਾਣੀ ਬੰਦ ਕੀਤਾ। ਕੋਈ ਸਫਾਈ ਦਾ ਧਿਆਨ ਨਹੀਂ ਇੱਥੇ, ਕਿਉਂਕਿ ਕਿਹਾ ਜਾਂਦਾ ਕਿ ਡਰੇਨਾਂ ਸਾਫ਼ ਕਰ ਦਿੱਤੀਆਂ ਜਾਣਗੀਆਂ, ਚੋਅ ਸਾਫ਼ ਕਰ ਦਿੱਤੇ ਜਾਣਗੇ, ਪਰ ਇੱਥੇ ਜਿਸ ਤਰੀਕੇ ਨਾਲ ਖਤਰਾ ਬਣਿਆ ਹੋਇਆ, ਕੰਪਨੀਆਂ ਨੇ ਆਪਣੇ ਪਲਾਟ ਕੱਟ ਕੇ ਰੱਖ ਦਿੱਤੇ ਨੇ, ਜਿਸ ਤੋਂ ਬਾਅਦ ਜਾ ਕੇ ਇੱਕ ਬਹੁਤ ਵੱਡਾ ਖਤਰਾ ਹੈ। ਤਾਂ ਬਾਈ ਜੀ, ਕੀ ਮੰਗ ਹੈ ਹੁਣ ਤੁਹਾਡੀ, ਕੀ ਜਿਸ ਤਰੀਕੇ ਨਾਲ ਹਾਲਾਤ ਨੇ?
ਅਸੀਂ ਤਾਂ ਕਹੂੰਗੇ ਜੀ ਪ੍ਰਸ਼ਾਸਨ ਨੂੰ ਵੀ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ ਪਰਮਾਨੈਂਟ। ਇਹ ਪੱਟ ਕੇ ਪਾਈਪ ਦੱਬੇ ਜਾਣ ਜੀ, ਪਾਣੀ ਦੀ ਨਿਕਾਸੀ ਹੋਵੇ ਜੀ।
ਖਤਰਾ ਹੈ ਇਹਦੇ ਪਾਣੀ ਦੇ ਖੜੇ ਦਾ?
ਹਾਂਜੀ, ਪਾਣੀ ਦਾ ਖਤਰਾ ਹੈ ਜੀ।
ਹੈਲੋ, ਹੈਲੋ, ਹਾਂਜੀ, ਹਾਂਜੀ।
ਤੁਹਾਡੀ ਬਹੁਤ ਮਿਸ ਕਾਲਾਂ ਨੇ, ਕੌਣ ਬੋਲਦੇ ਹੋ?
ਹਾਂਜੀ।
ਤੁਹਾਡੀਆਂ ਬਹੁਤ ਸਾਰੀਆਂ ਮਿਸ ਕਾਲਾਂ ਨੇ, 20-30 ਮਿਸ ਕਾਲਾਂ ਨੇ।
ਤੁਸੀਂ ਸਰ ਅਵਤਾਰ ਸਿੰਘ ਬੋਲ ਰਹੇ ਹੋ ਜੀ, ਆਲਟਸ ਕੰਪਨੀ ਤੋਂ?
ਬਿਲਕੁਲ, ਹਾਂ, ਬੋਲ ਰਿਹਾ ਜੀ।
ਹਾਂਜੀ, ਹਾਂਜੀ, ਹਾਂਜੀ ਸਰ, ਮੈਂ ਹੀ ਕਰ ਰਿਹਾ ਸੀ। ਮੈਂ HN1 news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ ਜੀ।
ਹਾਂਜੀ, ਹਾਂ, ਬੋਲੋ ਜੀ।
ਸਰ, ਇੱਥੇ ਭਗਤ ਮਾਜਰੇ ਦੇ ਸਰਪੰਚ ਤੇ ਹੋਰ ਵੀ ਪਿੰਡ ਮੋਹਤਬਰ ਬੰਦੇ ਇਕੱਠੇ ਹੋਏ ਸੀ ਕਿ ਉੱਥੇ ਪਾਣੀ ਤੁਹਾਡੀ ਕੰਪਨੀ 'ਚ ਖੜਿਆ ਹੋਇਆ ਕਾਫੀ। ਉਹ ਕਹਿੰਦੇ ਸਾਡੀ ਫਸਲਾਂ ਬਰਬਾਦ ਹੋਈਆਂ, ਅੱਗੇ ਸਾਡੇ ਘਰਾਂ ਨੂੰ ਵੀ ਬੜੀ ਖਤਰਾ ਹੈ। ਤਾਂ ਉਹਦੇ ਬਾਰੇ ਪੁੱਛਣਾ ਸੀ ਕਿ ਇਹ ਪਾਣੀ ਕਿਉਂ ਖੜਿਆ ਜੀ, ਕੀ ਕਾਰਨ, ਕੀ ਅੱਗੇ ਕੱਢਿਆ ਜਾ ਰਿਹਾ, ਕਿਵੇਂ?
ਕਿਹੜੇ ਚੈਨਲ, ਕਿਹੜੇ ਤੋਂ ਤੁਸੀਂ ਬੋਲਦੇ ਹੋ?
ਮੈਂ HN1 news channel ਤੋਂ ਬੋਲ ਰਿਹਾ ਜੀ।
HN news channel.
ਹਾਂਜੀ, ਹਾਂਜੀ।
ਸ਼ੁਭ ਨਾਂ ਤੁਹਾਡਾ?
ਮੇਰਾ ਹਰਤੇਜ ਸਿੰਘ ਜੀ।
ਗੁਰਤੇਜ ਸਿੰਘ ਜੀ?
ਹਰਤੇਜ ਸਿੰਘ, ਹਰਤੇਜ।
ਹਰਤੇਜ ਸਿੰਘ ਬਾਈ ਜੀ, ਇਹ ਜਿਹੜਾ ਪਾਣੀ ਖੜਾ ਹੈ, ਹਾਂਜੀ। ਪਿਛਲੇ ਲੰਬੇ ਸਮੇਂ ਤੋਂ ਸ਼ੁਰੂ ਤੋਂ ਲੈ ਕੇ ਇਹ ਪਾਣੀ ਦਾ ਕੁਦਰਤੀ ਵਹਾਅ ਸੀਗਾ ਇਹ ਪਾਣੀ ਦਾ।
ਚੋਅ ਹੈ ਜਿਹੜੀ ਇੱਥੇ।
ਹਾਂਜੀ।
ਚੋਅ ਬਣੀ ਹੋਈ ਹੈ ਜੀ ਇੱਥੇ?
ਚੋਅ, ਹਾਂ, ਪੁਰਾਣੀ ਚੋਅ ਹੈ ਇਹ। ਹਾਂਜੀ, ਪੁਰਾਣੀ। ਪਿੱਛੋਂ ਇਹ ਪਾਣੀ ਘੱਟੋ ਘੱਟ 5-6 ਕਿਲੋਮੀਟਰ ਪਿੱਛੋਂ ਪਿਛਲੇ ਏਰੀਏ ਦਾ ਕੈਚਮੈਂਟ ਹੈ, ਪਿੱਛੋਂ ਪਿਛਲੇ ਪਿੰਡਾਂ ਦਾ, ਸਲਾਮਤਪੁਰ, ਭੜੌਂਜੀਆਂ, DLF ਜਿੱਥੇ ਹੁਣ
ਹਾਂਜੀ, ਹਾਂਜੀ, ਹਾਂਜੀ। ਹਾਂ, ਕਾਫੀ ਪਿੰਡਾਂ ਦਾ, ਹਾਂਜੀ, ਹਾਂਜੀ।
ਉੱਥੋਂ ਤੱਕ ਦਾ ਪਾਣੀ ਸਾਰਾ ਇੱਥੋਂ ਦੀ ਵਗਦਾ ਸੀਗਾ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਚੋਅ ਬਾਈ ਚਾਂਸ ਜਿੱਥੇ ਇੱਥੇ ਭਗਤ ਮਾਜਰੇ ਤੱਕ ਤਾਂ ਚੋਅ ਸੀਗੀ ਸਰਕਾਰੀ ਜ਼ਮੀਨ।
ਹਾਂਜੀ, ਹਾਂਜੀ, ਹਾਂਜੀ।
ਸ਼ਾਮਲਾਟ ਹੈਗੀ ਹੁਣ ਇੱਥੇ ਤਾਂ ਭਗਤ, ਜਿੱਥੇ ਪਾਣੀ ਬੰਦ ਹੋ ਗਿਆ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਜਿਹੜੀ ਭਲੇੜੀ ਦੀ ਜ਼ਮੀਨ ਸੀ, ਉਹ ਨਿੱਜੀ ਮਾਲਕਾਂ ਦੀ ਜ਼ਮੀਨ ਸੀ ਜਿੱਥੋਂ ਦੀ ਚੋਅ ਵਗਦਾ ਸੀ।
ਠੀਕ ਹੈ ਜੀ।
ਉਹ ਮਤਲਬ ਜ਼ਮੀਨ ਅਸੀਂ ਟਾਈਮ ਦੌਰਾਨ ਪਿਛਲੇ 10, 5, 15 ਸਾਲਾਂ 'ਚ ਖਰੀਦ ਲਈ, ਉੱਥੇ ਅਸੀਂ ਪ੍ਰੋਜੈਕਟ ਪਾਸ ਕਰਾ ਲਿਆ।
ਠੀਕ ਹੈ ਜੀ।
ਉਹ ਪ੍ਰੋਜੈਕਟ ਪਾਸ ਦੇ ਅਕੋਰਡਿੰਗ ਅਸੀਂ ਜਿੱਥੇ ਆਪਦੀ ਭਰਤ ਪਾ ਕੇ ਮਿੱਟੀ ਉੱਚੀ ਜਗ੍ਹਾ ਹੋ ਗਈ ਉਹ।
ਹਾਂਜੀ।
ਇਹ ਹਰ ਸਾਲ ਸਾਡੇ ਵਾਸਤੇ ਵੀ ਹੁਣ ਸਾਡੇ ਵੀ, ਤੁਹਾਨੂੰ ਵੀਡੀਓ ਭੇਜ ਦੇਣਾ, ਸਾਡੇ ਵੀ ਪਲਾਟਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ, ਸੜਕਾਂ ਦੇ ਚਾਰ
ਹਾਂ, ਮੈਂ ਦੇਖ ਕੇ ਆਇਆ ਜੀ, ਤੁਹਾਡਾ ਪ੍ਰੋਜੈਕਟ ਕਾਫੀ ਖਰਾਬ ਹੋ ਗਿਆ ਉੱਥੇ। ਬਿਲਕੁਲ।
ਹਾਂ, ਬਿਲਕੁਲ, ਇਹ ਮਤਲਬ ਸਾਡੇ ਵਾਸਤੇ ਵੀ ਇੱਕ ਸਮੱਸਿਆ ਬਣੀ ਹੋਈ ਸਰ।
ਹਾਂਜੀ, ਹਾਂਜੀ।
ਡਰੇਨੇਜ ਡਿਪਾਰਟਮੈਂਟ ਨੂੰ ਔਰ ਗਮਾਡਾ ਨੂੰ ਰਿਕੁਐਸਟ ਕਰ ਰਹੇ ਹਾਂ ਵਾਰੀ ਵਾਰੀ ਰਿਪੀਟਡਲੀ, DC ma'am ਨੂੰ ਵੀ ਰਿਕੁਐਸਟ ਕਰੀ ਸੀ, SDM ਨੂੰ ਵੀ ਰਿਕੁਐਸਟ ਕਰੀ ਸੀ।
ਹਾਂਜੀ, ਹਾਂਜੀ।
ਤੇ ਮੰਡੇ ਨੂੰ ਸਰ ਮਿਲਾਂਗੇ ਫਿਰ CA GMADA ਨੂੰ ਔਰ ਡਰੇਨੇਜ ਚੀਫ ਇੰਜੀਨੀਅਰ ਨੂੰ।
ਅੱਛਾ ਜੀ।
ਸਰ, ਸਾਡਾ ਕੋਈ ਇਹਦਾ ਪਰਮਾਨੈਂਟ ਸੋਲੂਸ਼ਨ ਲੱਭਿਆ ਜਾਵੇ।
ਹਾਂਜੀ।
ਕੰਪਨੀ ਤਾਂ ਸਾਡਾ ਜਿਹੜਾ ਪ੍ਰੋਜੈਕਟ ਦਾ ਏਰੀਆ ਓਨੇ ਪਾਣੀ ਦੀ ਜ਼ਿੰਮੇਵਾਰ ਹੈ ਜਾਂ ਉਸ ਤੋਂ 10% ਅਸੀਂ ਵੱਧ ਝੱਲਾਂਗੇ।
ਬਿਲਕੁਲ, ਉਹ ਜਿਹੜਾ ਡਰੇਨ ਚ ਆ ਰਿਹਾ, ਉਹ ਤੁਹਾਡਾ ਜ਼ਿੰਮੇਵਾਰੀ ਕਿੱਥੇ? ਹਾਂ, ਬਿਲਕੁਲ।
10 ਪਿੰਡਾਂ ਦਾ ਪਿੱਛੇ ਪਾਣੀ ਸਰ ਆਉਂਦਾ ਸੀ, ਅਸੀਂ ਉਹਨੂੰ ਕਿਵੇਂ ਕਿੱਥੇ ਸੋਲਵ ਕਰੀਏ?
ਸਹੀ ਗੱਲ ਹੈ।
ਕਈ ਅਣਜਾਣ ਬੰਦੇ ਵੀ ਕੰਪਨੀ ਦਾ ਕੰਮ ਹੈ ਜੀ, ਕੰਪਨੀ ਦੀ ਜ਼ਿੰਮੇਵਾਰੀ, ਅਸੀਂ ਜ਼ਿੰਮੇਵਾਰੀ ਸਾਡੀ। ਜੇ ਮੰਨ ਲਓ ਸਾਡੇ ਜਿੰਨਾ ਸਾਡਾ ਪ੍ਰੋਜੈਕਟ ਦਾ ਸਾਈਜ਼ ਹੈ, ਓਨੇ ਪਾਣੀ ਨੂੰ ਅਸੀਂ ਸੰਭਾਲਣਾ ਹੈ।
ਠੀਕ ਹੈ ਜੀ।
ਜਿਹੜਾ ਪਿੱਛੇ 5-7 ਕਿਲੋਮੀਟਰ ਤੋਂ ਪਾਣੀ ਆਉਂਦਾ ਪਿਛਲੇ ਨੇਚਰਲੀ ਪਿਛਲੇ 40 ਸਾਲਾਂ ਤੋਂ, ਉਹਨੂੰ ਅਸੀਂ ਕਿਵੇਂ ਸੰਭਾਲੀਏ, ਦੱਸੋ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਸਹੀ ਗੱਲ ਹੈ ਜੀ। ਤਾਂ ਹੁਣ ਇਹਦਾ ਕੋਈ ਹੁਣ ਤੁਸੀਂ ਕਦੋਂ ਪਰਸੋਂ ਨੂੰ ਮਿਲ ਰਹੇ ਜੀ ਡੀਸੀ ਸਾਹਿਬ ਨੂੰ ਜਾਂ ਫਿਰ ਡਰੇਨ ਵਿਭਾਗ ਦੇ ਕੋਈ ਐਕਸੀਅਨ ਸਾਹਿਬ?
ਹਾਂ ਜੀ, ਮੈਂ ਸੀਏ ਗਮਾਡਾ ਨੂੰ ਔਰ ਚੀਫ ਇੰਜੀਨੀਅਰ ਗਮਾਡਾ ਨੂੰ ਔਰ ਚੀਫ ਇੰਜੀਨੀਅਰ ਡਰੇਨਜ ਨੂੰ, ਹਾਂਜੀ, ਤਿੰਨਾਂ ਨੂੰ ਮੰਡੇ ਨੂੰ ਪਰਸੋਂ ਮਿਲਾਂਗੇ।
ਹਾਂਜੀ।
ਮਿਲ ਕੇ ਰਿਕੁਐਸਟ ਕਰਕੇ ਉਹਨਾਂ ਨੂੰ ਇਹਨਾਂ ਦਾ ਕੋਈ ਪਰਮਾਨੈਂਟ ਸੋਲੂਸ਼ਨ ਕਰਨ ਦਾ ਕੋਈ ਵੇ ਕਰਾਂਗੇ। ਜੇ ਕੋਈ ਸਾਥੋਂ ਸਾਡੀ ਕੰਪਨੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਦੀ ਲੋੜ ਹੈ ਐਡਮਿਨਿਸਟ੍ਰੇਸ਼ਨ ਨੂੰ ਜਾਂ ਡਿਪਾਰਟਮੈਂਟ ਨੂੰ, ਉਹ ਅਸੀਂ ਨਾਲ ਉਹਨਾਂ ਦੇ ਖੜ੍ਹਨ ਨੂੰ ਤਿਆਰ ਹੈ।
ਠੀਕ ਹੈ।
ਮੀਂਹ ਇੱਥੇ ਬਾਈ ਜੀ ਹੁਣ ਪਿਆ, ਮੀਂਹ ਤਾਂ ਪਿਛਲੇ 5-7, 10 ਦਿਨਾਂ ਤੋਂ ਪੈ ਰਿਹਾ।
ਹਾਂਜੀ, ਬਾਰਿਸ਼ ਬਹੁਤ ਪੈ ਰਹੀ ਹੈ। ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਨਹੀਂ, ਪਿਛਲੇ 10 ਬਹੁਤ ਚਲੋ ਐਕਸੈਸ ਬਾਰਿਸ਼ ਹੋ ਗਈ। ਅਸੀਂ ਤਾਂ ਇਸ ਮੁਸੀਬਤ ਤੋਂ ਡਰਦਿਆਂ ਨੇ 5 ਅਗਸਤ ਤੋਂ, ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਉਦੋਂ ਮੀਂਹ ਦੀ ਕੋਈ ਵਾਇਦਾ ਹੀ ਨਹੀਂ ਸੀ।
ਹਾਂਜੀ।
5 ਅਗਸਤ ਤੋਂ ਲਗਾਤਾਰ ਦੋ 855 ਸਵਰਾਜ ਟਰੈਕਟਰ ਲਾਏ ਹੋਏ ਨੇ ਲੋਕ ਪੱਖੇ ਚੱਕਣ ਵਾਸਤੇ ਪਾਣੀ।
ਅੱਛਾ ਜੀ।
ਕਿ ਅਸੀਂ ਬਾਈ ਚਾਂਸ ਸ਼ਾਇਦ ਇਸ ਪ੍ਰੋਬਲਮ ਤੋਂ ਬਚ ਜਾਈਏ ਤਾਂ।
ਹਾਂਜੀ।
ਪਰ ਉਹ ਸਾਡੀ, ਮਤਲਬ ਸਾਡੀ ਇੱਕ ਜਿਹੜੀ ਹਿਊਮਨ ਦੀ ਇੱਕ ਰਿਸੋਰਸ ਹੈ ਜਾਂ ਇੱਕ ਕੁਦਰਤ ਵਾਲੇ ਮੂਹਰੇ ਸਾਡਾ ਕੀ ਜ਼ੋਰ ਚੱਲਦਾ ਹੈ।
ਉਹ ਮੈਂ ਦੇਖਿਆ ਤੁਹਾਡਾ ਪ੍ਰੋਜੈਕਟ ਬਹੁਤ ਪਲਾਟਾਂ 'ਚ ਪਾਣੀ ਖੜ੍ਹਿਆ ਭਰਿਆ ਹੋਇਆ, ਪਲਾਟ ਤੁਹਾਡੇ ਤਾਂ ਮੇਰੇ ਖਿਆਲ ਪੂਰਾ।
ਸਾਡੇ ਸੜਕਾਂ ਤੇ ਪਾਣੀ ਖੜ੍ਹਾ ਸੀ, ਉੱਥੋਂ ਵੀ ਪਾਣੀ ਕੱਢ ਰਿਹਾ ਸਾਡੇ ਸਮਾਂ।
ਹਾਂਜੀ, ਹਾਂਜੀ, ਹਾਂਜੀ।
ਜੀ ਇਸ ਗੱਲ ਦੀ।
ਹਾਂਜੀ, ਚਲੋ ਇਹਦਾ ਕਰਾ ਦਿਓ ਸਰ, ਮੈਂ ਬਸ ਆਹੀ ਤੁਹਾਡਾ ਤਾਂ ਆਹੀ ਪੱਖ ਲੈਣਾ ਸੀ ਕਿ ਆਪਾਂ ਚਲੋ ਦੇਖੋ ਸਮੱਸਿਆ ਕੋਈ ਜਾਣ ਬੁੱਝ ਕੇ ਤਾਂ ਹੁੰਦੀ ਨਹੀਂ, ਇਹ ਕਈ ਵਾਰ ਸਮੱਸਿਆ ਜਿਸ ਤਰੀਕੇ ਨਾਲ ਆ ਗਈ, 10 ਦਿਨ ਬਾਰਿਸ਼ ਲਗਾਤਾਰ ਪੈ ਗਈ ਤਾਂ ਲੋਕਾਂ ਨੂੰ ਨਾ ਮੁਸ਼ਕਲ ਹੋਵੇ ਜੀ, ਅੱਗੇ ਘਰਾਂ ਨੂੰ, ਬਰਸਾਤ ਜਿਹੜੇ ਫਸਲਾਂ ਨੂੰ ਬਰਬਾਦ ਨਾ ਹੋਣ ਜੀ।
ਅਸੀਂ ਤਾਂ ਬਾਈ ਜੀ, ਅਸੀਂ ਤਾਂ ਰੈਗੂਲਰ ਲੱਗੇ ਹੋਏ ਆ 5 ਅਗਸਤ ਤੋਂ। ਤੁਹਾਨੂੰ ਅਸੀਂ ਪ੍ਰੂਫ, ਸਾਡੇ ਤੁਹਾਡੇ ਆਂਢ ਗੁਆਂਢ ਸਭ ਦੱਸਣਗੇ ਲੋਕ ਵੀ ਹਾਂ ਜੀ, ਇਹਨਾਂ ਨੇ ਪੰਪ ਲਾਏ ਹੋਏ ਨੇ ਕੰਪਨੀ ਨੇ।
ਹਾਂਜੀ।
ਪਾਣੀ ਚੱਕਣ ਵਾਸਤੇ ਕਿ ਅਸੀਂ ਇਸ ਸਮੱਸਿਆ ਤੋਂ ਬਚ ਰਹੀਏ, ਪਰ ਹੁਣ ਜਦੋਂ ਬਾਰਿਸ਼ ਬੇਹਿਸਾਬ ਤੋਂ ਜ਼ਿਆਦਾ ਜ਼ਿਆਦਾ ਹੋ ਗਈ ਔਰ ਪਾਣੀ ਪਿੱਛੋਂ ਬਹੁਤ ਜ਼ਿਆਦਾ ਏਰੀਆ 'ਚ ਆਉਂਦਾ, ਸਾਡੇ ਵੱਸ ਤੋਂ ਬਾਹਰ ਗੱਲ ਹੋ ਗਈ ਇਹ। ਹਾਲਾਂਕਿ ਸਾਡਾ ਤਾਂ ਇਸ ਪਾਣੀ ਨਾਲ ਸਾਡਾ ਤਾਂ ਖੁਦ ਨੁਕਸਾਨ ਹੋ ਰਿਹਾ ਹੈ।
ਬਿਲਕੁਲ, ਬਿਲਕੁਲ। ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਪੱਖ ਦਿੱਤਾ ਤੇ ਆਪਾਂ
welcome ਬਾਈ ਜੀ, welcome.
ਵੈਸੇ ਮੈਂ ਅਫਸਰਾਂ ਦੇ ਧਿਆਨ 'ਚ ਵੀ ਲਿਆ ਤਾ, ਐਸਡੀਓ ਸ਼ੁਭਮ ਗੋਇਲ ਜੀ ਜਿਹੜੇ ਡਰੇਨ ਵਿਭਾਗ ਦੇ ਨੇ, ਦੂਜਾ ਡੀਸੀ ਮੈਡਮ ਦੇ ਵੀ ਧਿਆਨ 'ਚ ਲਿਆ ਤਾ ਕਿ ਇਹਦਾ ਪੱਕਾ ਮਸਲਾ ਹੱਲ ਕੀਤਾ ਜਾਵੇ ਕਿ ਇੱਥੇ ਦੇਖੋ ਲੋਕ ਪਰੇਸ਼ਾਨ ਨੇ, ਪ੍ਰੋਜੈਕਟ ਵਾਲਿਆਂ ਦਾ ਵੀ ਪਰੇਸ਼ਾਨੀ ਹੈ ਤੇ ਪਿੰਡ ਵਾਲਿਆਂ ਦੀ ਪਰੇਸ਼ਾਨੀ ਹੈ ਜੀ।
ਬਿਲਕੁਲ ਸਰ, ਤੁਸੀਂ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਲਓ, ਅਸੀਂ ਜਿੱਥੇ ਵੀ ਕਿਤੇ ਕਹੋਗੇ ਅਸੀਂ ਨਾਲ ਚੱਲਣ ਨੂੰ, ਤੁਹਾਡੇ ਨਾਲ ਖੜ੍ਹਨ ਨੂੰ ਤਿਆਰ ਹਾਂ, ਸਾਡੇ ਤੋਂ ਕੋਈ ਵੀ ਸਹੀ।
ਬਸ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, thank you sir, thank you. ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਅਵਤਾਰ ਸਿੰਘ ਜੋ ਕਿ ਕੰਪਨੀ ਦੀ ਦੇਖ ਰੇਖ ਕਰਦੇ ਨੇ, ਤਾਂ ਇਹਨਾਂ ਵੱਲੋਂ ਆਣਾ ਪੱਖ ਦਿੱਤਾ ਗਿਆ ਕਿ ਜੋ ਡਰੇਨ ਹੈ ਉਸ ਦੇ ਵਿੱਚ ਪਾਣੀ ਪਿਛਲੇ ਪੰਜ ਸੱਤ ਪਿੰਡਾਂ ਤੋਂ ਆਉਂਦਾ ਹੈ, ਜਿਸ ਦੀ ਕਿ ਸਾਡੀ ਜ਼ਿੰਮੇਵਾਰੀ ਨਹੀਂ, ਪਰ ਇਸ ਬਾਰੇ ਅਸੀਂ ਗਮਾਡਾ ਨੂੰ, ਗਮਾਡਾ ਸੀਏ ਨੂੰ ਮਿਲਾਂਗੇ, ਜਿਸ ਤੋਂ ਬਾਅਦ ਜਾ ਕੇ ਇਸ ਦਾ ਪੱਕਾ ਪਰਮਾਨੈਂਟ ਹੱਲ ਕਰਾਂਗੇ। ਇਹਨਾਂ ਨੂੰ ਦੱਸਿਆ ਗਿਆ ਕਿ ਜਿਹੜੀ ਡਰੇਨ ਹੈ ਉਸ ਪਿੰਡ ਤੱਕ, ਭਗਤ ਮਾਜਰੇ ਤੱਕ ਸ਼ਾਮਲਾਟ ਜ਼ਮੀਨ ਹੈ, ਉਸ ਤੋਂ ਅੱਗੇ ਜਾ ਕੇ ਫਿਰ ਮਾਲਕਾਨਾ ਜ਼ਮੀਨ ਹੈ, ਜਿਸ ਤੋਂ ਬਾਅਦ ਜਾ ਕੇ ਪਲੇਹੜੀ ਦੇ ਨਜ਼ਦੀਕ ਜਦੋਂ ਇਹਨਾਂ ਨੇ ਦੱਸਿਆ ਤਾਂ ਉੱਥੇ ਜਿਹੜਾ ਪਾਣੀ ਰੋਕ ਦਿੱਤਾ ਗਿਆ, ਕਿਉਂਕਿ ਮਾਲਕਾਨਾ ਜ਼ਮੀਨ ਹੈ, ਪ੍ਰੋਜੈਕਟ ਨਵੇਂ ਲੱਗ ਗਏ। ਤਾਂ ਹੁਣ ਜਿਹੜਾ ਇਹ ਪਾਣੀ ਹੈ, ਇਹਦਾ ਪਰਮਾਨੈਂਟ ਹੱਲ ਕਿਵੇਂ ਹੁੰਦਾ ਹੈ, ਕਿਵੇਂ ਗਮਾਡਾ ਕਰਦਾ ਹੈ, ਇਸ ਬਾਰੇ ਵੀ ਸਵਾਲ ਨੇ, ਪਿੰਡਾਂ ਦੇ ਲੋਕ ਪਰੇਸ਼ਾਨ ਨੇ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਸ ਪੂਰੇ ਮਾਮਲੇ ਬਾਰੇ ਨਿਕਲਦਾ ਕੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।